ਦੁਬਈ 'ਚ ਗਿਆ ਇਹ ਗਿਆਰ੍ਹਵੇਂ ਮਹੀਨੇ ਦੀ ਨੌ ਤਰੀਕ ਨੂੰ।
ਹੂੰ
ਉੱਥੇ ਜਾ ਕੇ ਇਹ ਨਹੀਂ ਪਤਾ ਸਾਨੂੰ ਉਹ ਕਿੱਦਾਂ ਗਿਆ ਅਮਰੀਕਾ ਨੂੰ, ਉਹ ਕਿੱਦਾਂ ਗਿਆ ਉਹ ਨਹੀਂ ਸਾਨੂੰ ਪਤਾ।
ਹੂੰ
ਤੇਰਾਂ ਦਿਨ ਉਹ ਕਹਿੰਦਾ ਮੈਨੂੰ ਹੋਏਗਾ ਇਹਨੂੰ, ਤੇਰੀ ਦਿਨ ਉਹਨੇ ਚੜ੍ਹਾਤਾ। ਜਾਣੀ ਉਹ ਪਰੇਸ਼ਾਨ ਦੇ ਵਿੱਚ ਵਾ।
ਹੂੰ
ਹਾਂ, ਸੁੱਤਾ ਵੀ ਨਹੀਂ ਉਹ ਰਾਤੀ।
ਜਦੋਂ ਮੈਂ ਸੱਤ ਵਜੇ ਆਇਆ ਤਾਂ ਉਹ ਘਰ ਨਹੀਂ ਸੀਗਾ। ਤਾਂ ਮੈਂ ਉਹਦੀ ਮਦਰ ਨੂੰ ਪੁੱਛਿਆ ਵੀ ਕਿ ਦਵਿੰਦਰਜੀਤ ਕਿੱਧਰ ਗਿਆ, ਤਾਂ ਉਹ ਕਹਿੰਦੇ ਵੀ ਸਾਨੂੰ ਦੱਸ ਕੇ ਨਹੀਂ ਗਿਆ ਸਵੇਰ ਦਾ, ਪੰਜ ਕੁ ਵਜੇ ਉਹ ਮੋਟਰਸਾਈਕਲ 'ਤੇ ਕਿਤੇ ਗਿਆ ਆ ਅਤੇ ਉਹਦਾ ਫੋਨ ਨੰਬਰ ਵੀ ਨਹੀਂ ਹੈ, ਕੰਡੈਕਟਰ ਨੰਬਰ ਹੈ ਨਹੀਂ ਕੋਈ, ਜਿਹੜਾ ਪਹਿਲਾ ਨੰਬਰ ਸੀ ਉਹਦਾ ਉਹ ਬੰਦ ਆ ਰਿਹਾ ਆ। ਹਾਂਜੀ, ਅਤੇ ਇਸ ਟਾਈਮ ਉਹ ਕਿੱਥੇ ਆ ਪਤਾ ਨਹੀਂ।
ਅਮਰੀਕਾ ਤੋਂ ਡਿਪੋਰਟ ਹੋਏ ਤੀਹ ਪੰਜਾਬੀਆਂ ਦੇ ਵਿੱਚ ਇੱਕ ਜਿਹੜਾ ਜਿਹੜਾ ਜਲੰਧਰ ਦੇ ਸ਼ਹਿਰ Phillaur ਦੇ ਨਾਲ ਲੱਗਦਾ ਪਿੰਡ ਲਾਂਦੜਾ ਦਾ ਨੌਜਵਾਨ ਹੈ ਦਵਿੰਦਰਜੀਤ, ਜਿਹੜਾ ਬੀਤੀ ਰਾਤ ਜਿਹੜਾ ਹੈ ਆਪਣੇ ਘਰ ਦੇ ਵਿੱਚ ਪਹੁੰਚਿਆ ਹੈ। ਜਿਹਦੇ ਪਰਿਵਾਰਕ ਮੈਂਬਰ ਜਿੱਥੇ ਪਰੇਸ਼ਾਨ ਹੈ, ਉੱਥੇ ਦਵਿੰਦਰ ਵੀ ਦੱਸਿਆ ਜਾ ਰਿਹਾ ਕਾਫੀ ਪਰੇਸ਼ਾਨ ਹੈ ਤੇ ਅੱਜ ਸਵੇਰੇ ਜਿਹੜਾ ਆ ਪੰਜ ਵਜੇ ਬਿਨਾਂ ਕੁਛ ਦੱਸੇ ਘਰੋਂ ਜਿਹੜਾ ਚਲਾ ਗਿਆ। ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਾਉਂਦੇ ਹਾਂ ਸਾਰੀ, ਕੀ ਕੁਛ ਵਾਕਿਆ ਹੋਇਆ, ਕਿਵੇਂ ਦਵਿੰਦਰਜੀਤ ਇੱਥੋਂ ਦੁਬਈ ਗਿਆ ਸੀ, ਦੁਬਈ ਤੋਂ ਕਿਵੇਂ ਅਮਰੀਕਾ ਪਹੁੰਚਿਆ ਹੈ। ਪਰਿਵਾਰਕ ਮੈਂਬਰਾਂ ਨਾਲ, ਉਹਨਾਂ ਦੇ ਮਾਤਾ ਜੀ ਨਾਲ, ਮੈਂਬਰ ਪੰਚਾਇਤ ਪਿੰਡ ਦੇ, ਉਹਨਾਂ ਨਾਲ ਗੱਲਬਾਤ ਕਰਾਉਂਦੇ ਹਾਂ ਕੀ ਕੁ- ਕੀ ਕੁਛ ਉਹਨਾਂ ਦਾ ਕਹਿਣਾ ਹੈ। ਆਂਟੀ, ਦਵਿੰਦਰ ਜਿਹੜੇ ਕੱਲ੍ਹ ਅਮਰੀਕਾ ਤੋਂ ਆਏ ਆ ਵਾਪਸ ਡਿਪੋਰਟ ਕੀਤੇ ਆ, ਉਹਨਾਂ ਦੇ ਵਿੱਚ ਦਵਿੰਦਰ ਵੀ ਸ਼ਾਮਲ ਸੀਗਾ?
ਹਾਂਜੀ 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 ਸੀਗਾ, ਹਾਂਜੀ।
ਹੂੰ ਤੇ ਰਾਤੀ ਫਿਰ ਕਿੰਨੇ ਵਜੇ ਘਰ ਪਹੁੰਚਿਆ ਤੇ ਕੌਣ ਛੱਡ ਕੇ ਗਿਆ?
ਇੱਥੇ ਸਾਢੇ ਸਾਢੇ ਨੌ ਵਜੇ ਇੱਕ ਪੁਲਿਸ ਦਾ ਬੰਦਾ ਸੀ ਅਤੇ ਨਾਲ ਪਤਾ ਨਹੀਂ ਮੈਂ ਜਾਣਦੀ ਨਹੀਂ, ਪੁਲਿਸ ਦਾ ਬੰਦਾ ਜ਼ਰੂਰ ਨਾਲ ਸੀ।
ਹੂੰ ਹੂੰ
ਹਾਂਜੀ, ਉਹ ਛੱਡ ਕੇ ਗਏ ਆ, ਠੰਡਾ ਪਾਣੀ ਪੀ ਕੇ ਗਏ ਆ, ਠੰਡਾ ਪੀ ਕੇ ਗਏ ਆ ਅਤੇ ਜਾਣੀ ਕੋਈ ਗੱਲਬਾਤ ਨਹੀਂ ਉਹਨੇ ਕੀਤੀ ਸਾਡੇ ਨਾਲ।
ਹੂੰ ਅੱਛਾ, ਪਰਿਵਾਰਕ ਮੈਂਬਰ ਵੀ ਕੋਈ ਲੈਣ ਗਿਆ ਉੱਥੇ?
ਨਹੀਂ, ਕੋਈ ਨਹੀਂ ਗਿਆ, ਆਪ ਛੱਡ ਕੇ ਗਏ ਆ।
ਹੂੰ
ਜਦੋਂ ਉਹਦਾ ਰਿਕਾਰਡ ਹੀ ਸਹੀ ਆ, ਜਿਹਦਾ ਰਿਕਾਰਡ ਨਹੀਂ ਸਹੀ ਉਹ ਹੀ ਹੁੰਦੀ ਆ, ਰਿਕਾਰਡ ਇਹਦਾ ਸਹੀ ਆ, ਬਸ ਪੁਲਿਸ ਵਾਲੇ ਛੱਡ ਗਏ।
ਹੂੰ ਅੱਛਾ ਆਂਟੀ, ਦਵਿੰਦਰ ਅ, ਗਿਆ ਕਿੱਥੇ ਸੀਗਾ? ਦੱਸਦੇ ਪਏ ਦੁਬਈ ਗਿਆ ਸੀ, ਕਦੋਂ ਗਿਆ ਸੀਗਾ ਤੇ ਫਿਰ ਅਮਰੀਕਾ ਕਿੱਦਾਂ ਗਿਆ?
ਇਹ ਦੁਬਈ 'ਚ ਗਿਆ ਇਹ ਗਿਆਰ੍ਹਵੇਂ ਮਹੀਨੇ ਦੀ ਨੌ ਤਰੀਕ ਨੂੰ।
ਹੂੰ
ਉੱਥੇ ਜਾ ਕੇ ਇਹ ਨਹੀਂ ਪਤਾ ਸਾਨੂੰ ਉਹ ਕਿੱਦਾਂ ਗਿਆ ਅਮਰੀਕਾ ਨੂੰ, ਉਹ ਕਿੱਦਾਂ ਗਿਆ ਉਹ ਨਹੀਂ ਸਾਨੂੰ ਪਤਾ।
ਹੂੰ ਅੱਛਾ।
ਹਾਂਜੀ, ਸਾਡੇ ਕੋਲੋਂ ਤਾਂ ਦੁਬਈ ਨੂੰ ਗਿਆ।
ਹੂੰ ਤੇ ਕਿੰਨੇ ਚਿਰ ਉੱਥੇ ਅਮਰੀਕਾ ਕਿੰਨਾ ਚਿਰ ਰਿਹਾ ਹੈ, ਕਦੋਂ ਪਹੁੰਚਿਆ, ਇਹ ਕੋਈ ਪਤਾ?
ਜਾਣੀ ਕੱਲ੍ਹ ਤੇਰ੍ਹੀਂ ਦਿਨ ਹੀ ਆ ਗਿਆ ਸਾਡੇ ਕੋਲ।
ਹੂੰ
ਤੇਰਾਂ ਦਿਨ ਉਹ ਕਹਿੰਦਾ ਮੈਨੂੰ ਹੋਏਗਾ ਇਹਨੂੰ, ਤੇਰੀ ਦਿਨ ਉਹਨੇ ਚੜ੍ਹਾਤਾ।
ਹੂੰ ਅੱਛਾ, ਰਾਤੀ ਜਦੋਂ ਆਇਆ ਫਿਰ ਗੱਲਬਾਤ ਕੀਤੀ ਕੋਈ, ਤੁਹਾਨੂੰ ਦੱਸਿਆ ਉਹਨੂੰ ਕੁਛ?
ਹਾਂਜੀ। ਨਹੀਂ ਨਹੀਂ ਸਰ, ਨਹੀਂ ਸਰ ਨਾਲ ਨਹੀਂ ਕੋਈ ਵੀ ਗੱਲ, ਨਾ ਮੈਂ ਪੁੱਛਿਆ ਨਾ ਉਹਨੇ ਮੇਰੇ ਨਾਲ ਗੱਲ ਕੀਤੀ ਮੇਰੇ ਬੇਟੇ ਨਾਲ।
ਹੂੰ
ਉਹ ਉੱਦਾਂ ਹੀ ਪਰੇਸ਼ਾਨ ਚ ਹੋਇਆ ਸੀ।
ਹੂੰ ਤੇ ਫਿਰ ਹੁਣ ਸਵੇਰ ਦਾ ਤੁਸੀਂ ਦੱਸਦੇ ਪਏ ਪੰਜ ਵਜੇ ਦਾ ਕਿਤੇ ਗਿਆ ਹੈ।
ਹਾਂਜੀ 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 ਪੰਜ ਵਜੇ ਦਾ ਗਿਆ ਆ, ਤਾਂ ਇਹ ਨਹੀਂ ਮੈਨੂੰ ਇੱਦਾਂ ਦੱਸਿਆ ਨਹੀਂ, ਭਾਵੇਂ ਆ ਜਾਵੇ, ਭਾਵੇਂ ਉਹ ਤਕਾਲਾ ਨੂੰ ਆ ਜਾਵੇ, ਚਾਹੇ ਉਹ ਕੱਲ੍ਹ ਨੂੰ ਆ ਜਾਵੇ।
ਹੂੰ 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 ਅੱਛਾ, ਤੁਸੀਂ ਇੱਥੇ ਸੀਗੇ, ਤੁਹਾਡੇ ਕੋਲ ਹੀ ਸੁੱਤਾ ਸੀ?
ਹਾਂਜੀ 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 ਮੇਰੇ ਕੋਲ ਹੀ ਸੁੱਤਾ ਸੀ।
ਹੂੰ ਬਗੈਰ ਦੱਸੇ ਕਿ ਪੁੱਛੇ ਚਲ ਗਿਆ?
ਹਾਂਜੀ। ਹਾਂਜੀ, ਚਲੇ ਗਿਆ, ਹਾਂਜੀ।
ਹੂੰ
ਹਾਂ, ਦੱਸਿਆ ਨਹੀਂ ਹੁਣ ਮੈਨੂੰ ਕੋਈ।
ਤੇ ਫੋਨ ਵਗੈਰਾ ਵੀ ਕੋਈ ਉਹਦੇ ਕੋਲ ਹੈਗਾ? ਕੋਈ ਗੱਲਬਾਤ ਹੋਈ ਕਿੱਥੇ ਗਿਆ ਕਿੱਥੇ ਨਹੀਂ?
ਨਹੀਂ ਨਹੀਂ, ਫੋਨ ਵੀ ਨਹੀਂ ਹੈਗਾ, ਫੋਨ ਵੀ ਨਹੀਂ ਹੈਗਾ ਉਹ ਕੋਲ।
ਹਾਂ, ਫੋਨ ਵੀ ਨਹੀਂ ਹੈਗਾ।
ਹੂੰ।
ਹਾਂਜੀ।
ਅੱਛਾ, ਜਿੱਦਾਂ ਹੁਣ ਹੋਰ ਵੀ ਤੁਹਾਨੂੰ ਪਤਾ ਤੀਹ ਮੁੰਡੇ ਜਿਹੜੇ ਆ Punjab ਦੇ ਇਹਦੇ ਵਿੱਚ ਵਾਪਸ ਆਏ ਆ, ਕਿਸੇ ਨੇ ਕੋਈ ਚਾਲੀ ਲੱਖ ਲਾਇਆ, ਕੋਈ ਪੰਜਾਹ ਲੱਖ ਲਾਇਆ, ਇੱਦਾਂ ਇਹਦੇ ਵੀ ਪੈਸੇ ਲੱਗੇ ਹੋਊਗੇ।
ਹਾਂ ਹਾਂਜੀ ਹਾਂਜੀ।
ਕਿੱਦਾਂ ਫਿਰ ਫੜੇ ਆ, ਵਿਆਜੂ ਫੜੇ ਸੀ, ਕੀ ਸੀ, ਕੋਈ ਪਤਾ ਕੁਛ?
ਇਹ ਮੈਨੂੰ ਪਤਾ ਨਹੀਂ, ਉਹ ਲੜਕੇ ਨੂੰ ਪਤਾ।
ਅੱਛਾ ਜੀ।
ਹਾਂਜੀ, ਉਹ ਲੜਕੇ ਨੂੰ ਪਤਾ ਆ।
ਹੂੰ।
ਜਦੋਂ ਮੈਨੂੰ ਪਤਾ ਹੀ ਨਹੀਂ, ਇੱਥੋਂ ਮੈਂ ਲੱਖ ਰੁਪਈਆ ਲਾ ਕੇ ਦੁਬਈ ਨੂੰ ਤੋਰਿਆ ਸੀ।
ਅੱਛਾ ਜੀ।
ਮੋੜ ਦਾ ਨਹੀਂ ਮੈਨੂੰ ਪਤਾ।
ਹੂੰ। ਕੰਮ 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 ਕੀ ਕਰਦਾ ਸੀ ਇੱਥੇ?
ਇਹ ਕੰਮ ਇਹ ਤਾਂ ਇੱਥੇ ਪਲੰਬਰ ਦਾ ਕਰਦਾ।
ਅੱਛਾ ਜੀ। ਤੇ ਬਾਹਰ ਵੀ ਪਲੰਬਰ ਦਾ ਦੁਬਈ ਕਿੰਨਾ ਚਿਰ ਰਿਹਾ ਇਹ?
ਹਾਂਜੀ। ਦੁਬਈ ਤਾਂ ਜਾਣੀ ਡੇਢ ਕੁ ਮਹੀਨਾ ਰਿਹਾ ਦੁਬਈ।
ਅੱਛਾ ਜੀ।
ਹਾਂਜੀ।
ਹੂੰ। ਠੀਕ ਹੈ। ਹੁਣ ਦਵਿੰਦਰ ਆਇਆ ਸੀਗਾ, ਕਿੱਦਾਂ ਫਿਰ ਤੁਹਾਡੇ ਨਾਲ ਗੱਲਬਾਤ ਕੋਈ ਨਹੀਂ ਗੱਲਬਾਤ ਕੀਤੀ?
ਨਹੀਂ, ਸਾਡੇ ਨਾਲ ਕੀਤੀ ਨਹੀਂ, ਕੋਈ ਵੀ ਗੱਲਬਾਤ ਨਹੀਂ ਕੀਤੀ।
ਹੂੰ।
ਹਾਂਜੀ। ਜਾਣੀ ਉਹ ਪਰੇਸ਼ਾਨ ਦੇ ਵਿੱਚ ਵਾ।
ਹੂੰ।
ਹਾਂ, ਸੁੱਤਾ ਵੀ ਨਹੀਂ ਉਹ ਰਾਤੀ।
ਅੱਛਾ।
ਹਾਂਜੀ। ਚੜ੍ਹ ਗਿਆ, ਉਹਨੂੰ ਟਿਕਾ ਆਉਣਾ।
ਹੂੰ।
ਹਾਂਜੀ।
ਹੂੰ।
ਅਸੀਂ ਬਹੁਤ ਪਰੇਸ਼ਾਨ ਚੋਂ ਆ।
ਨਾਲ ਪਿੰਡ ਦੇ ਮੈਂ- ਮੈਂਬਰ ਪੰਚਾਇਤ ਅ, ਪ੍ਰਦੀਪ ਜੀ ਹੈ। ਪ੍ਰਦੀਪ ਜੀ, ਪਤਾ ਲੱਗਾ ਦਵਿੰਦਰ ਜਿਹੜਾ ਹੈ ਕੱਲ੍ਹ ਵਾਪਸ ਆਇਆ, ਪਰ ਹੁਣ ਜਿਵੇਂ ਘਰੋਂ ਪਤਾ ਲੱਗ ਰਿਹਾ ਕਿ ਸਵੇਰੇ ਤੜਕੇ ਪੰਜ ਵਜੇ ਤੱਕ ਕਦੋਂ, ਅ, ਬਿਨਾਂ ਦੱਸੇ ਕਿਤੋਂ ਚਲ ਗਿਆ। ਕੀ ਮਾਮਲਾ ਸਾਰਾ ਕੀ ਹੈਗਾ, ਇਹ ਵੀ ਦੱਸ ਦਿੱਤਾ ਜਾਵੇ ਕਿ ਕਦੋਂ ਉਹ ਗਿਆ ਸੀਗਾ ਬਾਹਰ, ਤੇ ਇੱਥੋਂ ਦੱਸਿਆ ਜਾਂਦਾ ਕਿ ਦੁਬਈ ਗਿਆ ਸੀਗਾ ਤੇ ਅਮਰੀਕਾ ਕਿੱਦਾਂ ਪਹੁੰਚੇ?
ਮੇਰਾ ਨਾਮ ਪ੍ਰਦੀਪ ਕੁਮਾਰ ਹੈ ਜੀ, ਪਿੰਡ ਲਾਂਦੜਾ ਤੋਂ ਮੈਂਬਰ ਪੰਚਾਇਤ ਹਾਂ। ਇਹ ਜਿਹੜਾ ਦਵਿੰਦਰਜੀਤ ਆ, ਇਹ ਸਾਡੇ ਪਿੰਡ ਦਾ ਨੌਜਵਾਨ ਹੈ, ਉਮਰ ਚਾਲੀ ਕੁ ਸਾਲ ਹੈ ਅਤੇ ਇਹ ਦੋ ਕੁ ਮਹੀਨੇ ਪਹਿਲਾਂ ਇੱਥੋਂ ਦੁਬਈ ਗਿਆ। ਜਿੱਦਾਂ ਪਤਾ ਸਾਰਿਆਂ ਨੂੰ, ਸਾਨੂੰ ਵੀ ਪਤਾ ਵੀ ਇੱਥੋਂ ਉਹਦੇ ਘਰਦਿਆਂ ਨੂੰ ਵੀ ਪੁੱਛਿਆ ਵੀ ਤਾਂ ਉਹ ਕਹਿੰਦੇ ਦੁਬਈ ਗਿਆ ਆ, ਦੋ ਕੁ ਮਹੀਨੇ ਪਹਿਲਾਂ ਇੱਥੋਂ ਦੁਬਈ ਗਿਆ ਆ। ਅਤੇ ਦੁਬਈ ਤੋਂ ਉਹ ਅਮਰੀਕਾ ਕਿਸ ਤਰੀਕੇ ਨਾਲ ਗਿਆ ਆ, ਉਹ ਉਹ ਹਜੇ ਨਹੀਂ ਸਾਨੂੰ ਪਤਾ ਉਹ ਕਿਸ ਤਰੀਕੇ ਨਾਲ ਗਿਆ। ਉੱਥੋਂ ਸ਼ਾਇਦ ਕੋਈ ਏਜੰਟ ਕਰਕੇ ਕਿਸ ਤਰ੍ਹਾਂ ਗਿਆ, ਉਹ ਅਮਰੀਕਾ ਕਿੱਦਾਂ ਗਿਆ ਸਾਨੂੰ ਨਹੀਂ ਪਤਾ। ਇੱਥੋਂ ਤਾਂ ਉਹ ਦੁਬਈ ਗਿਆ ਦੋ ਕੁ ਮਹੀਨੇ ਪਹਿਲਾਂ। ਹਾਂਜੀ।
ਹੂੰ। ਤੇ ਉਹਦੇ ਪ- ਪਰਿਵਾਰ ਦੇ ਵਿੱਚ ਕੌਣ ਕੌਣ ਆਇਆ ਫਿਰ? ਹੁਣ ਕੱਲ੍ਹ ਜਦੋਂ ਇੱਥੇ ਆਇਆ, ਕਿੰਨੇ ਵਜੇ ਅ, ਰਾਤ ਇੱਥੇ ਆਇਆ, ਕੌਣ ਲੈ ਕੇ ਆਇਆ ਉਹਨੂੰ ਏਅਰਪੋਰਟ ਤੋਂ, ਤੇ ਇੱਥੇ ਕਿਸੇ ਨਾਲ ਮੁਲਾਕਾਤ ਹੋਈ ਹੈ, ਗੱਲਬਾਤ ਕੋਈ ਕੀਤੀ ਉਹਨੇ?
ਪਰਿਵਾਰ ਦੇ ਵਿੱਚ ਉਹਦੇ ਜੀ ਦੋ ਸਿਸਟਰ ਆ, ਉਹ ਦੋਨੇ ਵਿਆਹੇ ਹੋਏ ਆ।
ਹੂੰ।
ਇੱਕ ਉਹਦਾ ਬ੍ਰਦਰ ਹੈ ਛੋਟਾ, ਉਹ ਵੀ ਵਿਆਹ ਵਿਆਹਿਆ ਹੋਇਆ, ਉਹਦੀ ਮਦਰ ਆ ਅਤੇ ਉਹਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਆ।
ਹੂੰ।
ਅਤੇ ਉਹ ਇੱਥੋਂ ਦੋ ਕੁ ਮਹੀਨੇ ਪਹਿਲਾਂ ਗਿਆ ਜੀ ਦੁਬਈ।
ਹੂੰ।
ਹਾਂਜੀ। ਅਤੇ ਹੁਣ ਅਸੀਂ ਰਾਤ ਜਦੋਂ ਸਾਨੂੰ ਪਤਾ ਲੱਗਾ ਵੀ ਉਹ ਡਿਪੋਰਟ ਹੋ ਕੇ ਆਇਆ ਆ ਆ ਰਿਹਾ, ਅੰਮ੍ਰਿਤਸਰ ਪਲੇਨ ਆਇਆ ਸੀ, ਰਾਤੀ ਇੱਥੇ ਬੈਠੇ ਰਹੇ ਹਾਂ। ਮੈਂ ਰਾਤ ਤਕਰੀਬਨ ਰਾਤੀ ਅੱਠ ਸਾਢੇ ਅੱਠ ਵਜੇ ਤੱਕ ਇੱਥੇ ਬੈਠੇ ਰਹੇ ਹਾਂ, ਤਾਂ ਉਹ ਉਸ ਟਾਈਮ ਨਹੀਂ ਆਇਆ ਸੀ। ਉਸ ਤੋਂ ਬਾਅਦ ਰਾਤ ਸ਼ਾਇਦ ਸਾਢੇ ਨੌ ਦਸ ਵਜੇ ਤੱਕ ਉਹਨੂੰ ਛੱਡ ਕੇ ਗਏ ਘਰ, ਘਰ ਆਇਆ ਉਹ।
ਹੂੰ।
ਅਤੇ ਮੈਂ ਸਵੇਰੇ ਆਇਆ, ਚਲੋ ਸਵੇਰੇ ਮੈਂ ਜਲਦੀ ਆਇਆ ਸੱਤ ਕੁ ਵਜੇ ਵੀ ਉਹਨੂੰ ਮਿਲਾਂ ਜਾ ਕੇ। ਜਦੋਂ ਮੈਂ ਸੱਤ ਵਜੇ ਆਇਆ ਤਾਂ ਉਹ ਘਰ ਨਹੀਂ ਸੀਗਾ।
ਹੂੰ।
ਤਾਂ ਮੈਂ ਉਹਦੀ ਮਦਰ ਨੂੰ ਪੁੱਛਿਆ ਵੀ ਕਿ ਦਵਿੰਦਰਜੀਤ ਕਿੱਧਰ ਗਿਆ, ਤਾਂ ਉਹ ਕਹਿੰਦੇ ਵੀ ਸਾਨੂੰ ਦੱਸ ਕੇ ਨਹੀਂ ਗਿਆ ਸਵੇਰ ਦਾ, ਪੰਜ ਕੁ ਵਜੇ ਉਹ ਮੋਟਰਸਾਈਕਲ 'ਤੇ ਕਿਤੇ ਗਿਆ ਆ। ਹਾਂਜੀ।
ਹਾਂਜੀ, ਉਹਨਾਂ ਨੂੰ ਵੀ ਨਹੀਂ ਸ਼ਾਇਦ ਪਤਾ ਉਹ ਕਿੱਥੇ ਗਿਆ।
ਹੂੰ
ਕਿਸੇ ਨਾਲ ਉਹਦੀ, ਸਾਡੇ ਨਾਲ ਉਹਦੀ ਕੋਈ ਗੱਲਬਾਤ ਨਹੀਂ ਹੋਈ ਅਤੇ ਉਹਦਾ ਫੋਨ ਨੰਬਰ ਵੀ ਨਹੀਂ ਹੈ, ਕੰਡੈਕਟਰ ਨੰਬਰ ਹੈ ਨਹੀਂ ਕੋਈ। ਜਿਹੜਾ ਪਹਿਲਾ ਨੰਬਰ ਸੀ ਉਹਦਾ, ਉਹ ਬੰਦ ਆ ਰਿਹਾ ਹੈ। ਹਾਂਜੀ, ਅਤੇ ਇਸ ਟਾਈਮ ਉਹ ਕਿੱਥੇ ਆ ਪਤਾ ਨਹੀਂ ਜੀ।
ਹੂੰ ਅੱਛਾ, ਇੱਥੇ ਕੰਮ ਕਾਰ ਕੀ ਕਰਦਾ ਸੀਗਾ ਇੱਥੇ ਉਹ?
ਕੰਮ ਇੱਥੇ ਉਹ ਪਲੰਬਰ ਦਾ ਕੰਮ ਕਰਦਾ ਸੀ ਜੀ, ਜਦੋਂ ਇੰਡੀਆ ਵਿੱਚ ਸੀ ਤਾਂ ਪਲੰਬਰ ਦਾ ਕੰਮ ਕਰਦਾ ਸੀ।
ਹੂੰ
ਹਾਂਜੀ।
ਹੂੰ ਕੋਈ ਪਤਾ ਲੱਗਾ ਕਿੰਨੇ ਕੁ ਪੈਸੇ ਲਾ ਕੇ ਗਿਆ ਸੀਗਾ? ਇੱਥੋਂ ਦੁਬਈ ਜਾਣਾ ਸੀ ਜਾਂ ਉੱਥੇ ਉਹਦੀ ਅ, ਅ, ਉੱਥੋਂ ਹੀ ਦੁਬਈ ਤੋਂ ਅੱਗੇ ਏਜੰਟ ਨੇ ਉਹਨੂੰ ਭੇਜਣਾ ਸੀਗਾ?
ਪੈਸੇ ਤਾਂ ਜੀ ਕਿੰਨੇ ਲਾ ਕੇ ਗਿਆ ਇਹਨਾਂ ਨੂੰ ਨਹੀਂ ਪਤਾ, ਕਿਉਂਕਿ ਉਹਨੂੰ ਪਤਾ ਇਹ ਤਾਂ ਵੀ ਕਿੰਨੇ ਪੈਸੇ ਲਾ ਕੇ ਗਿਆ। ਇੱਥੋਂ ਤਾਂ ਉਹ ਦੁਬਈ ਗਿਆ ਆ।
ਹੂੰ
ਜਿੱਦਾਂ ਉਹ ਅਸੀਂ ਉਹਦੇ ਘਰਦਿਆਂ ਨੂੰ ਵੀ ਪੁੱਛਿਆ ਵੀ ਦਵਿੰਦਰਜੀਤ ਕਿੱਦਾਂ, ਉਹ ਕਹਿੰਦੇ ਦੁਬਈ ਗਿਆ ਆ। ਠੀਕ ਹੈ, ਹਾਂਜੀ, ਪਹੁੰਚ ਗਿਆ ਦੁਬਈ।
ਹੂੰ
ਪਰ ਦੁਬਈ ਤੋਂ ਅਮਰੀਕਾ ਕਿਸ ਤਰੀਕੇ ਨਾਲ ਗਿਆ, ਉੱਥੋਂ ਕੀ ਉਹਨੇ ਏਜੰਟ ਕੀਤਾ, ਕਿੱਦਾਂ ਕੀਤੀ, ਉਹ ਉਹਨੂੰ ਪਤਾ ਜੀ, ਉਹ ਦੱਸ ਸਕਦਾ।
ਹੂੰ ਤੇ ਹੁਣ ਸਵੇਰ ਦਾ ਜਦ ਪੰਜ ਵਜੇ ਦਾ ਦੱਸਦੇ ਪਏ ਕਿ ਘਰੋਂ ਗਿਆ, ਪਰਿਵਾਰਕ ਮੈਂਬਰਾਂ ਨੂੰ ਪਤਾ ਕਿ ਉਹ ਗਿਆ ਜਾਂ ਬਿਨਾਂ ਕੁਛ ਦੱਸੇ ਕਿਤੇ ਨਿਕਲ ਗਿਆ?
ਹਾਂਜੀ। ਨਹੀਂ, ਪਰਿਵਾਰ ਮੈਂਬਰਾਂ ਨੂੰ ਪਤਾ ਹੀ ਨਹੀਂ ਜੀ ਉਹ ਕਿੱਥੇ ਗਿਆ।
ਹੂੰ
ਹਾਂਜੀ, ਉਹ ਪਰਿਵਾਰ ਮੈਂਬਰਾਂ ਅਸੀਂ ਪੁੱਛਿਆ ਜਦੋਂ ਆ ਕੇ ਸਵੇਰੇ ਪੁੱਛਿਆ ਮੈਂ ਸੱਤ ਵਜੇ ਵੀ ਦਵਿੰਦਰਜੀਤ, ਤਾਂ ਉਹ ਕਹਿੰਦੇ ਉਹ ਸਵੇਰੇ ਅਸੀਂ ਸੁੱਤੇ ਪਏ ਸੀ, ਤਾਂ ਉਹ ਪੰਜ ਵਜੇ ਮੋਟਰਸਾਈਕਲ ਸਟਾਰਟ ਕੀਤਾ ਤਾਂ ਉਹ ਚਲਾ ਗਿਆ। ਹਾਂਜੀ, ਉਹਦਾ ਫੋਨ ਵੀ, ਉਹਦੇ ਕੋਲ ਫੋਨ ਨੰਬਰ ਨਹੀਂ ਹੈਗਾ ਹੁਣ ਕੋਈ।
ਹੂੰ ਹੂੰ ਤੇ ਉਹ ਕਿਸੇ ਪਰਿਵਾਰਕ ਮੈਂਬਰਾਂ ਨਾਲ ਹੋਰ ਇਹਨਾਂ ਦੀ ਭੈਣਾਂ ਜਿਹੜੀਆਂ ਤੁਸੀਂ ਦੱਸਦੇ ਪਏ ਵਿਆਹੀਆਂ ਆ, ਉਹਨਾਂ ਨਾਲ ਸੰਪਰਕ ਕੀਤਾ ਹੋਵੇ, ਉਹਨਾਂ ਕੋਲ ਗਿਆ ਹੋਵੇ, ਕੁਛ ਪਤਾ ਲੱਗ ਰਿਹਾ ਉਹਦਾ?
ਹਾਂਜੀ।
ਕਿਉਂਕਿ ਹੁਣ ਟਾਈਮ ਕਾਫੀ ਹੋ ਗਿਆ, ਸੱਤ ਅੱਠ ਘੰਟੇ ਹੋ ਗਏ ਆ, ਕਿ ਪਤਾ ਲੱਗਾ ਉਹਦਾ ਕੋਈ ਫੋਨ ਫੋਨ ਆਇਆ ਜਾਂ ਕਿੱਥੇ ਹੈਗਾ ਕਿੱਥੇ ਨਹੀਂ?
ਨਹੀਂ ਜੀ, ਉਹਨਾਂ ਦੀਆਂ ਉਹਨਾਂ ਦੀਆਂ ਭੈਣਾਂ ਨੂੰ ਵੀ ਇਸ ਬਾਰੇ ਨਹੀਂ ਪਤਾ ਕਿੱਥੇ ਆ।
ਹੂੰ
ਹਾਂਜੀ, ਕਿਸੇ ਰਿਸ਼ਤੇਦਾਰੀ ਦੇ ਵਿੱਚ ਗਿਆ ਨਹੀਂ ਗਿਆ ਪਤਾ ਨਹੀਂ, ਜਾਣੀ ਕਿ ਉਹਨਾਂ ਨਾਲ ਹਜੇ ਜਦੋਂ ਜਿੰਨਾ ਚਿਰ ਗੱਲ ਨਹੀਂ ਹੁੰਦੀ ਉਨਾ ਚਿਰ ਕੋਈ ਦੱਸ ਨਹੀਂ ਸਕਦੇ ਨਾ ਜੀ ਕਿੱਥੇ ਆ ਉਹ।
ਹੂੰ
ਜਦੋਂ ਉਹਦਾ ਉਹਦੀ ਮਦਰ ਉਹਦਾ ਕਹਿੰਦੀ ਕੋਈ ਨਹੀਂ, ਜਦੋਂ ਫੋਨ ਆਊਗਾ ਤੁਹਾਨੂੰ ਦੱਸ ਦੇਵਾਂਗੇ, ਪਰ ਹਜੇ ਤੱਕ ਉਹਨੂੰ ਉਹਦਾ ਕੋਈ ਫੋਨ ਨਹੀਂ ਆਇਆ।
ਹੂੰ
ਹਾਂਜੀ।
ਹੂੰ।